ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਹਮ ਬਾਰਿਕ ਤਉ ਸਰਣਾਏ, ਪ੍ਰਭ ਆਪੇ ਪੈਜ ਰਖਾਈ। ਮੇਰਾ ਮਾਤ ਪਿਤਾ ਹਰਿ ਰਾਇਆ, ਕਰ ਕਿਰਪਾ ਪ੍ਰਤਪਾਲਣ ਲਾਗਾ, ਕਰੀ ਤੇਰਾ ਕਰਾਇਆ ਰਹਾਉ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜਿ ਕਰਾਵੇ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਣਾ। ਜੀ ਜੰਤ ਪ੍ਰਭ ਧਾਰੇ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜਿ ਕਰਾਵੇ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਮੱਸਿਆ ਦੇ ਪਵਿੱਤਰ ਦਿਹਾੜੇ ਤੇ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ ਕਿ ਸੋਰਠ ਮਹੱਲਾ ਪੰਜਵਾਂ, ਸੋਈ ਕਰਾਵੈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਪਿਆਰਿਓ, ਜੋ ਕਰਦਾ ਹੈ ਉਹ ਪਰਮੇਸ਼ਰ ਕਰਦਾ ਹੈ, ਜੋ ਉਹਨੂੰ ਚੰਗਾ ਲੱਗਦਾ ਹੈ ਕਰਦਾ ਹੈ। ਆਪਣੀ ਸਿਆਣਪ ਨਾਲ ਕੁਛ ਨਹੀਂ ਪ੍ਰਾਪਤੀ ਹੁੰਦੀ। ਕਹਿੰਦੇ ਨੇ ਕਿ ਜਿਹੜਾ ਪ੍ਰਹਿਲਾਦ ਭਗਤ ਸੀ ਨਾ, ਉਸ ਦਾ ਪੋਤਰਾ ਸੀ ਰਾਜਾ ਬੱਲ, ਤੇ ਰਾਜੇ ਬੱਲ ਦਾ ਬੜਾ ਵਧੀਆ ਰਾਜ ਭਾਗ ਸੀ, ਧਾਰਮਿਕ ਬਿਰਤੀ ਵਾਲਾ ਬੰਦਾ ਸੀ। ਹੁਣ ਉਸ ਨੂੰ ਦੱਸਿਆ ਗਿਆ ਕਿ ਅਗਰ ਤੂੰ ਇੱਕ ਸੌ ਇੱਕ ਜੱਗ ਪਰਮੇਸ਼ਰ ਦੇ ਨਾਮ ਦੇ ਨਾਲ ਸੰਪੂਰਨ ਕਰ ਲਵੇਂ ਤੇ ਤੈਨੂੰ ਸਵਰਗਾਪੁਰੀ ਦਾ ਰਾਜ ਮਿਲ ਸਕਦਾ ਹੈ। ਸਵਰਗਾਂ ਦਾ ਰਾਜ ਤੈਨੂੰ ਪ੍ਰਾਪਤ ਹੋ ਜਾਏਗੀ, ਇੰਦਰਪੁਰੀ ਤੈਨੂੰ ਪ੍ਰਾਪਤ ਹੋ ਜਾਏਗੀ, ਇੰਦਰ ਨੂੰ ਜਿਹੜਾ ਆਸਣ ਹੈ ਉਹ ਛੱਡਣਾ ਪੈ ਜਾਏਗਾ।
ਲਗਾਤਾਰ ਪਰਮੇਸ਼ਰ ਦਾ ਸਿਮਰਨ ਕਰਦਾ ਹੈ ਤੇ ਪਿਆਰਿਓ ਸੌ ਜੱਗ ਉਹਦਾ ਸੰਪੂਰਨ ਹੋ ਜਾਂਦਾ ਹੈ। ਸੌ ਜੱਗ ਬੜੀ ਮਾਲਕ ਦੀ ਕਿਰਪਾ ਦੇ ਨਾਲ ਸੰਪੂਰਨ ਹੋ ਕੇ ਇੱਕ ਜੱਗ ਰਹਿ ਗਿਆ ਹੈ, ਜਿਸ ਦੀ ਸੰਪੂਰਨਤਾਈ ਦੇ ਨਾਲ ਉਹਨੂੰ ਸਵਰਗਾਂ ਦੀ ਇੰਦਰਪੁਰੀ ਦਾ ਰਾਜ ਭਾਗ ਪ੍ਰਾਪਤੀ ਹੋਣੀ ਹੈ। ਹੁਣ ਇੰਦਰ ਜਿਹੜਾ ਹੈ ਉਹਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਕਦੀ ਬ੍ਰਹਮੇ ਕੋਲ ਜਾਂਦਾ, ਕਦੀ ਵਿਸ਼ਨੂੰ ਕੋਲ ਜਾਂਦਾ, ਹਰ ਜਗ੍ਹਾ ਤੇ ਭੱਜਾ ਫਿਰਦਾ ਹੈ ਕਿ ਮੇਰੀ ਮਦਦ ਕਰੋ, ਮੇਰਾ ਰਾਜ ਭਾਗ ਰਾਜੇ ਬਲ ਨੇ ਖੋਹ ਲੈਣਾ। ਭਗਤੀ ਤੇ ਹੁਣ ਇੰਦਰ ਦੀ ਵੀ ਹੈ। ਤੇ ਗੁਰੂ ਸਵਾਰਿਓ, ਜਿਸ ਵੇਲੇ ਪਰਮਾਤਮਾ ਦੇ ਦਰ ਤੇ ਇੰਦਰ ਦੀ ਪੁਕਾਰ ਗਈ, ਅਕਾਲ ਪੁਰਖ ਪਰਮਾਤਮਾ ਜਿਹੜਾ ਹੈ ਨਾ ਆਪ ਆ ਗਿਆ, ਆਪ ਆ ਗਿਆ ਬੌਣੇ ਬੰਦੇ ਦਾ ਰੂਪ ਧਾਰ ਕੇ, ਛੋਟੇ ਕੱਦ ਦਾ ਬਣ ਗਿਆ। ਜਿਵੇਂ ਪ੍ਰਹਲਾਦ ਦੀ ਰੱਖਿਆ ਕੀਤੀ ਨੇ ਪਿਆਰਿਓ, ਥੰਮ ਉਪਾੜ ਕੇ ਨਿਕਲ ਆਇਆ ਸੀ, ਇਸੇ ਤਰ੍ਹਾਂ ਹੀ ਉਹ ਇੰਦਰ ਦੀ ਪੈਜ ਰੱਖਣ ਵਾਸਤੇ ਤੇ ਬਲ ਰਾਜੇ ਦਾ ਜਿਹੜਾ ਇੱਕ ਸੌ ਇੱਕਵਾਂ ਜੱਗ ਸੀ ਨਾ, ਉਹਨੂੰ ਉਹ ਸਮਾਪਤ ਕਰਨ ਵਾਸਤੇ ਤੇ ਪਿਆਰਿਓ ਆ ਗਿਆ, ਬੌਣੇ ਦਾ ਰੂਪ ਧਾਰ ਕੇ ਆਇਆ। ਔਰ ਜਿਸ ਵੇਲੇ ਉਹਦੇ ਦਰ ਤੇ ਬਲ ਰਾਜੇ ਦੇ ਪਹੁੰਚਿਆ, ਬੜੀਆਂ ਬੜੀਆਂ ਉਹਨੇ ਜਿਹੜੀਆਂ ਲੋਕਾਂ ਦੀਆਂ ਡਿਮਾਂਡਾਂ ਸੀ ਪੂਰੀਆਂ ਕੀਤੀਆਂ, ਜੋ ਵੀ ਕੋਈ ਮੰਗਦਾ ਸੀ ਦਿੰਦਾ ਸੀ ਕਿ ਮੇਰਾ ਜੱਗ ਜਿਹੜਾ ਸੰਪੂਰਨ ਹੋ ਜਾਵੇ। ਹੁਣ ਸਾਰੀ ਦੁਨੀਆ ਨੂੰ ਖੁਸ਼ ਕਰ ਲਿਆ ਹੈ, ਹੁਣ ਆਪ ਭਗਵਾਨ ਆਇਆ ਹੈ, ਉਹਨੂੰ ਪਤਾ ਨਹੀਂ ਇਸ ਗੱਲ ਦਾ। ਬੌਣਾ ਬਣ ਕੇ ਦਰ ਤੇ ਖੜਾ ਹੈ, ਕਹਿਣ ਲੱਗਾ, ਐ ਰਾਜਾ ਬਲ, ਮੈਂ ਕੋਈ ਵੱਡੀ ਮੰਗ ਮੰਗਣ ਨਹੀਂ ਤੇਰੇ ਕੋਲੋਂ ਆਇਆ, ਮੈਨੂੰ ਢਾਈ ਗਜ ਜਗ੍ਹਾ ਦੇ ਦੇ ਜਿੱਥੇ ਮੈਂ ਆਪਣੀ ਝੁੱਗੀ ਪਾ ਕੇ ਤੇ ਆਪਣਾ ਵਿਸਰਾਮ ਕਰ ਲਵਾਂ। ਹੁਣ ਬਲ ਰਾਜੇ ਦੇ ਅਜੇ ਮੂੰਹੋਂ ਗੱਲ ਨਿਕਲਣੇ ਲੱਗੀ, ਕਿਉਂਕਿ ਮੋੜਦਾ ਕਿਸੇ ਨੂੰ ਨਹੀਂ। ਜਿਹੜਾ ਬਲ ਦਾ ਰਾਜ ਰਿਸ਼ੀ ਸੀ ਉਹਨੇ ਵਰਜਿਆ ਵੀ ਤੂੰ ਛਲਿਆ ਜਾਵੇਂਗਾ, ਇਹ ਨਾ ਕੰਮ ਕਰ, ਤੇਰਾ ਜੱਗ ਜਿਹੜਾ ਇੱਕ ਸੌ ਇੱਕਵਾਂ ਹੈ ਉਹ ਸੰਪੂਰਨ ਨਹੀਂ ਹੋਣਾ। ਪਰ ਉਹਦੇ ਮਨ ਦੇ ਵਿੱਚ ਇੱਕ ਤਾਂ ਤਾਂਘ ਸੀ ਕਿ ਮੈਂ ਇੱਕ ਸੌ ਇੱਕ ਜੱਗ ਜਿਹੜਾ ਹੈ ਉਹ ਕਰਕੇ ਇੰਦਰਪੁਰੀ ਦਾ ਰਾਜ ਲੈਣਾ ਹੈ। ਆਪਣੇ ਮਨ ਦੇ ਵਿੱਚ ਤਾਂਘ ਸੀ ਤੇ ਸੌ ਜਿਹੜਾ ਉਹਦਾ ਜੱਗ ਸੰਪੂਰਨ ਹੋਇਆ ਸੀ, ਉਹਦੀ ਮਨ ਦੇ ਵਿੱਚ ਖੁਸ਼ੀ ਵੀ ਸੀ, ਇੱਕ ਰਹਿ ਗਿਆ, ਇਹਨੂੰ ਪੂਰਾ ਕਰਾਂਗਾ ਭਾਵੇਂ ਮੇਰਾ ਸਾਰਾ ਪਰਿਵਾਰ ਵੀ ਕਿਉਂ ਨਾ ਲੱਗ ਜਾਏ।
ਵਾਹਿਗੁਰੂ।
ਉਸਨੇ ਆਪਣੇ ਰਾਜ ਪੁਰੋਹਿਤ ਦੀ ਗੱਲ ਨੂੰ ਨਾ ਨਜ਼ਰ ਅੰਦਾਜ਼ ਕਰਕੇ ਤੇ ਉਹਨੇ ਉਸ ਬੌਣੇ ਨੂੰ ਕਹਿ ਦਿੱਤਾ ਕਿ ਭਾਈ ਤੂੰ ਢਾਈ ਕਦਮ ਧਰਤੀ ਜਿਹੜੀ ਆ ਉਹ ਨਾਪ ਲੈ। ਹੁਣ ਪ੍ਰਮਾਤਮਾ ਖੁਦ ਸੀਗਾ। ਹੁਣ ਜਿਸ ਵੇਲੇ ਉਹਨੂੰ ਆਗਿਆ ਹੋ ਗਈ ਕਿ ਤੂੰ ਢਾਈ ਕਦਮ ਧਰਤੀ ਲੈ ਸਕਦਾ, ਤੇ ਪਿਆਰਿਓ ਉਹਨੇ ਆਪਣਾ ਸਰੀਰ ਜਿਹੜਾ ਸੀ ਉਹ ਵਧਾ ਕੇ ਅਸਮਾਨ ਨੂੰ ਲਾ ਲਿਆ। ਦੋ ਕਦਮਾਂ ਦੇ ਵਿੱਚ ਉਹਨੇ ਸਾਰੀ ਧਰਤੀ ਨਾਪ ਲਈ, ਦੋ ਕਦਮਾਂ ਦੇ ਵਿੱਚ। ਔਰ ਜਿਸ ਵੇਲੇ ਦੋ ਕਦਮਾਂ ਦੇ ਵਿੱਚ ਧਰਤੀ ਨਾਪੀ ਗਈ ਤੇ ਪਿਆਰਿਓ ਹੁਣ ਅੱਧਾ ਕਦਮ ਅਜੇ ਰਹਿੰਦਾ। ਕਹਿੰਦਾ ਰਾਜੇ ਬੱਲ ਹੁਣ ਕਿਵੇਂ ਆ ਵੀ ਅੱਧਾ ਕਦਮ ਰਹਿੰਦਾ, ਮੈਨੂੰ ਉਹ ਵੀ ਦੇ, ਮੇਰਾ ਪੂਰਾ ਕਰ। ਕਹਿਣ ਲੱਗਾ ਜੋ ਆਪ ਜੀ ਦੀ ਇੱਛਾ। ਧਰਤੀ ਦੇ ਉੱਤੇ ਬਲ ਰਾਜਾ ਮੂਧਾ ਪੈ ਗਿਆ। ਕਹਿੰਦਾ ਹੁਣ ਤੂੰ ਮੈਨੂੰ ਅੱਧੇ ਕਦਮ ਦੇ ਵਿੱਚ ਨਾਪ ਲੈ, ਹੋਰ ਕੀ ਕਰ ਸਕਦਾ, ਮੇਰੇ ਕੋਲ ਤੇ ਮੇਰਾ ਸਰੀਰ ਹੀ ਰਹਿ ਗਿਆ, ਬਾਕੀ ਤੇ ਮੈਂ ਸਾਰਾ ਕੁਝ ਦੇ ਦਿੱਤਾ ਤੈਨੂੰ। ਹੁਣ ਪਿਆਰਿਓ ਜਿਸ ਵੇਲੇ ਅਕਾਲ ਪੁਰਖ ਪਰਮਾਤਮਾ ਨੇ, ਭਗਵਾਨ ਨੇ ਉਹਦੇ ਲੱਕ ਦੇ ਉੱਤੇ ਪੈਰ ਰੱਖਿਆ ਤੇ ਧੱਕ ਕੇ ਉਹਨੂੰ ਪਤਾਲਪੁਰੀ ਦੇ ਵਿੱਚ ਲੈ ਗਿਆ ਕਿ ਇਹ ਜਿਹੜਾ ਰਾਜ ਇੰਦਰਪੁਰੀ ਦਾ ਮੰਗਦਾ ਸੀ, ਸਵਰਗਾਂ ਦਾ ਮੰਗਦਾ ਸੀ, ਇਹਨੂੰ ਪਤਾਲਾਂ ਦੇ ਵਿੱਚ ਲੈ ਗਿਆ। ਪਰ ਹੁਣ ਭਗਤੀ ਸੀ, ਸਮਝ ਪੈ ਗਈ ਰਾਜੇ ਬਲ ਨੂੰ ਕਿ ਇਹ ਪਰਮੇਸ਼ਰ ਖੁਦ ਹੈ। ਉਹਨੇ ਲੰਮੇ ਪਏ ਨੇ ਉਹਦੀਆਂ ਲੱਤਾਂ ਪੈਰ ਪਕੜ ਲਏ। ਕਹਿੰਦਾ ਮੈਂ ਤਾਂ ਹੁਣ ਮੈਨੂੰ ਮੇਰੀ ਵੀ ਇੱਛਾ ਪੂਰੀ ਕਰ, ਜੇ ਮੈਂ ਤੂੰ ਆਪਣੀ ਇੱਛਾ ਮੰਗੀ ਮੈਂ ਤੈਨੂੰ ਪੂਰੀ ਕਰਾ ਦਿੱਤੀ। ਕਹਿੰਦਾ ਇੰਦਰਪੁਰੀ ਦਾ ਰਾਜ ਤਾਂ ਮੈਂ ਤੈਨੂੰ ਨਹੀਂ ਦੇ ਸਕਦਾ, ਹਾਂ ਪਤਾਲਪੁਰੀ ਦਾ ਜਿਹੜਾ ਰਾਜ ਹੈ ਉਹ ਤੈਨੂੰ ਪ੍ਰਾਪਤ ਹੋ ਸਕਦਾ ਹੈ। ਤੇ ਕਹਿਣ ਲੱਗਾ ਫਿਰ ਤੂੰ ਮੰਗ, ਹੁਣ ਕੀ ਮੰਗਣਾ ਹੈ, ਤੇਰੀ ਜਿਹੜੀ ਆ ਭਗਤੀ ਸਫਲ ਹੋ ਗਈ ਹੈ। ਤੇ ਰਾਜਾ ਬਲ ਕਹਿੰਦਾ ਮੈਂ ਆਪ ਜੀ ਦਾ ਪਿਆਰ ਮੰਗਦਾ, ਸਦਾ ਮੇਰੇ ਕੋਲ ਰਹੋ। ਤੇ ਫਿਰ ਪਿਆਰਿਓ ਭਗਤਾਂ ਦੀ ਲਾਜ ਸਤਿਗੁਰੂ ਰੱਖਦਾ ਹੈ ਨਾ, ਕਿਸ ਤਰ੍ਹਾਂ ਰੱਖਦਾ ਹੈ? ਅੱਜ ਤੱਕ ਉਹ ਬਲ ਰਾਜੇ ਦੇ ਦਰਬਾਰ ਦੇ ਬੂਹੇ ਅੱਗੇ ਬ੍ਰਹਮੇ ਹੋਣੀ ਪਹਿਰੇਦਾਰੀ ਕਰਦੇ ਨੇ, ਵਿਸ਼ਨੂੰ ਵਰਗੇ ਪਹਿਰੇਦਾਰੀ ਕਰਦੇ ਨੇ। ਹੁਕਮ ਹੈ ਅਕਾਲ ਪੁਰਖ ਪਰਮਾਤਮਾ ਦਾ। ਉਹ ਬਲ ਰਾਜਾ ਏਡਾ ਯਾਨੀ ਕਿ ਪਰਮੇਸ਼ਰ ਦੀ ਕਿਰਪਾ ਵਾਲਾ ਸੀ ਔਰ ਉਹਨੂੰ ਰਾਜ ਭਾਗ ਵੀ ਦੇ ਦਿੱਤਾ ਤੇ ਨਾਲ ਉਹਨੂੰ ਸਾਰੀਆਂ ਕਿਰਪਾ ਵੀ ਮਿਲ ਗਈਆਂ ਤੇ ਨਾਲ ਗੁਰੂ ਦਰ ਦੇ, ਉਹਦੇ ਦਰ ਦੇ, ਰਾਜ ਭਾਗ ਦੇ ਦਰ ਦੇ ਅੱਗੇ ਅਕਾਲ ਪੁਰਖ ਪਰਮਾਤਮਾ ਖੁਦ ਪਹਿਰੇਦਾਰੀ ਕਰਨ ਲੱਗ ਪਿਆ। ਸੋ ਪਿਆਰਿਓ ਕਹਿਣ ਦਾ ਭਾਵ ਕਿ ਆਪਾਂ ਪੰਚਮ ਪਾਤਸ਼ਾਹ ਦਾ ਹੁਕਮ ਪ੍ਰਾਪਤ ਕੀਤਾ, ਸੋਏ ਕਰਾਵੈ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੇ। ਸਿਆਣਪ ਨਾਲ ਕੋਈ ਵੀ ਬੰਦਾ ਕੁਛ ਨਹੀਂ ਜੇ ਕਰ ਸਕਦਾ, ਜੋ ਪਰਮੇਸ਼ਰ ਨੂੰ ਭਾਵੇ ਉਹ ਹੁੰਦਾ ਹੈ।
ਅੱਗੇ ਕੀ ਆਂਦੇ ਸਤਿਗੁਰੂ? ਹਮ ਬਾਰਕ ਤਉ ਸ਼ਰਨਾਈ, ਪ੍ਰਭ ਆਪੇ ਪੈਜ ਰਖਾਈ। ਜਿਵੇਂ ਬਲ ਰਾਜੇ ਦੇ ਪੈਜ ਸਤਿਗੁਰੂ ਨੇ ਰੱਖੇ, ਉਸੇ ਤਰ੍ਹਾਂ ਅਸੀਂ ਬਚੇ ਹਾਂ। ਸਤਿਗੁਰੂ ਦੇ ਦਰ ਦੇ ਉੱਤੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਸਤਿਗੁਰੂ ਸਾਡੀਆਂ ਪੂਰੀਆਂ ਵੀ ਕਰਦਾ ਹੈ। ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਿਪਾਲਣ ਲਾਗਾ, ਕਰੀ ਤੇਰਾ ਕਰਾਇਆ ਰਹਾਉ। ਮੇਰਾ ਮਾਤਾ ਪਿਤਾ ਕੌਣ ਹੈ? ਪਿਆਰਿਓ, ਸਾਰਿਆਂ ਦਾ ਮਾਤਾ ਪਿਤਾ ਕੌਣ ਹੈ? ਅਕਾਲ ਪੁਰਖ ਪਰਮਾਤਮਾ। ਔਰ ਜੋ ਵੀ ਉਹ ਕਰਦਾ ਹੈ ਉਹਦੀ ਰਜ਼ਾ ਦੇ ਵਿੱਚ ਹੁੰਦਾ ਹੈ ਤੇ ਹਰ ਸਾਹ ਦੇ ਨਾਲ ਹਰ ਇੱਕ ਦੀ ਪ੍ਰਤਿਪਾਲਨਾ ਕਰਦਾ ਹੈ ਰਹਾਉ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਤੇ ਸਾਰੇ ਜੀ ਜੰਤ ਪਿਆਰੇ ਉਸ ਪਰਮੇਸ਼ਰ ਦੇ ਆਸਰੇ ਤੇ ਨੇ ਤੇ ਸਾਡੀ ਡੋਰ ਜਿਹੜੀ ਹੈ ਉਹ ਮਾਲਕ ਦੇ ਹੱਥ ਦੇ ਵਿੱਚ ਹੈ। ਜੇ ਕਰਾਵੇ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਨਾ। ਸੱਚੇ ਪਾਤਸ਼ਾਹ, ਤੇਰੇ ਦਰ ਤੇ ਅਰਦਾਸ ਹੈ, ਬੇਨਤੀ ਹੈ, ਅਰਜ਼ੋਈ ਹੈ, ਜੋ ਕੁਛ ਕਰਦਾ ਹੈ ਤੂੰ ਹੀ ਕਰਦਾ ਹੈ ਔਰ ਤੇਰੀ ਸ਼ਰਨ ਦੇ ਵਿੱਚ ਆ ਕੇ ਅਸੀਂ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦੇ ਹਾਂ। ਸੋ ਇਹ ਸੀ ਪਿਆਰਿਓ ਹੁਕਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਬਖਸ਼ਿਸ਼ ਕੀਤਾ ਹੋਇਆ ਤੇ ਇਸ ਦੇ ਨਾਲ ਹੀ ਵਿਚਾਰ ਬਲ ਰਾਜੇ ਦੀ ਕਿਵੇਂ ਭਗਤੀ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੇ, ਕਿਸ ਤਰ੍ਹਾਂ ਪਤਾਲਪੁਰੀ ਦਾ ਰਾਜ ਪ੍ਰਾਪਤ ਕੀਤਾ। ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।